ਸੱਚੇ ਪਾਤਸ਼ਾਹ ਦੇ ਨਾਮ ਨੂੰ ਧਿਆਈ ਜਾ, ਸਮੇਂ
ਆਪਣੇ ਨੂੰ ਸਫਲ ਬਣਾਈ ਜਾ। ਸੱਚੇ ਪਾਤਸ਼ਾਹ ਦੇ ਨਾਮ ਨੂੰ ਧਿਆਈ ਜਾ, ਸਮੇਂ ਆਪਣੇ ਨੂੰ ਸਫਲ ਬਣਾਈ ਜਾ।
ਦੁੱਖ ਨੇੜੇ ਵੀ ਨਾ ਆਊ, ਸਾਰੇ ਸੁੱਖ
ਝੋਲੀ ਪਾਊ।
ਦੁੱਖ ਨੇੜੇ ਵੀ ਨਾ ਆਊ, ਸਾਰੇ ਸੁੱਖ ਝੋਲੀ ਪਾਊ, ਸਦਾ ਰਹੇਗਾ ਅਡੋਲ ਬੰਦਿਆ। ਜੇ ਤੂੰ ਜੀਵਨ ਐ ਸਫਲ ਬਣਾਉਣਾ ਤਾਂ ਵਾਹਿਗੁਰੂ ਬੋਲ ਬੰਦਿਆ। ਜੇ ਤੂੰ ਜੀਵਨ ਐ ਸਫਲ ਬਣਾਉਣਾ ਤਾਂ ਵਾਹਿਗੁਰੂ ਬੋਲ ਬੰਦਿਆ। ਲੈ ਕੇ ਸ਼ੁੱਧ ਮਨ ਸ਼ੁੱਧ ਭਾਵਨਾ, ਬੈਠ ਕੇ ਨਾ ਗੁਰੂ ਜੀ ਦੇ ਪਾਸ ਤੂੰ।
ਲੈ ਕੇ ਸ਼ੁੱਧ ਮਨ ਸ਼ੁੱਧ ਭਾਵਨਾ, ਬੈਠ ਗੁਰੂ ਸਾਹਿਬ ਜੀ ਦੇ ਪਾਸ ਤੂੰ।
ਹੋਊਗੀ ਮੁਰਾਦ ਪੂਰੀ ਮਨ ਦੀ, ਕਰਕੇ ਤਾਂ ਵੇਖ ਅਰਦਾਸ ਤੂੰ।
ਹੋਊਗੀ ਮੁਰਾਦ ਪੂਰੀ ਮਨ ਦੀ, ਕਰਕੇ ਤਾਂ ਵੇਖ ਅਰਦਾਸ ਤੂੰ।
ਰੱਬ ਹਾਜ਼ਰਾ ਹਜ਼ੂਰ ਕਰ ਦੇਵੇ ਭਰਪੂਰ, ਰੱਬ ਹਾਜ਼ਰਾ ਹਜ਼ੂਰ ਕਰ ਦੇਵੇ ਬੂਹੇ ਰਹਿਮਤਾਂ ਦੇ ਖੋਲ੍ਹ ਬੰਦਿਆ।
ਭਰਪੂਰ।
ਜੇ ਤੂੰ ਜੀਵਨ ਹੈ ਸਫਲ ਬਣਾਉਣਾ ਤਾਂ ਵਾਹਿਗੁਰੂ ਬੋਲ ਬੰਦਿਆ। ਜੇ ਤੂੰ ਜੀਵਨ ਹੈ ਸਫਲ ਬਣਾਉਣਾ ਤਾਂ ਵਾਹਿਗੁਰੂ ਬੋਲ
ਬੰਦਿਆ।
ਸੇਵਕਾਂ ਦਾ ਹੋਮ ਦਾ ਸਹਾਈ ਹੈ, ਤੱਕ ਦਾ ਸਹਾਰਾ ਜੋ ਦਤਾਰ ਦਾ। ਸੇਵਕਾਂ ਦਾ ਹੋਮ ਦਾ ਸਹਾਈ ਹੈ, ਤੱਕ ਦਾ ਸਹਾਰਾ ਜੋ ਦਤਾਰ ਦਾ।
ਤੱਕ ਦਾ ਸਹਾਰਾ ਜੋ ਦਤਾਰ ਦਾ, ਤੱਕ ਦਾ ਸਹਾਰਾ ਜੋ ਦਤਾਰ ਦਾ।
ਸੱਚੇ ਪਾਤਸ਼ਾਹ ਦਾ ਇਹ ਬਿਰਦ ਹੈ, ਸੇਵਕਾਂ ਦੇ ਕਾਰਜ ਸਵਾਰਦਾ।
ਸੇਵਕਾਂ ਦੇ ਕਾਰਜ ਸਵਾਰਦਾ, ਸੇਵਕਾਂ ਦੇ ਕਾਰਜ ਸਵਾਰਦਾ।
ਚੋਜ ਰੱਬ ਦੇ ਨਿਆਰੇ, ਉਹ ਭਮੱਦੀ ਜਿਹੇ ਤਾਰੇ। ਚੋਜ ਰੱਬ ਦੇ ਨਿਆਰੇ, ਉਹ ਭਮੱਦੀ ਜਿਹੇ ਤਾਰੇ, ਵੀ ਸੱਚ ਹੈ ਨਿਰੋਲ ਬੰਦਿਆ। ਜੇ ਤੂੰ ਜੀਵਨ ਹੈ ਸਫਲ ਬਣਾਉਣਾ, ਤਾਂ ਵਾਹਿਗੁਰੂ ਬੋਲ ਬੰਦਿਆ। ਜੇ ਤੂੰ ਜੀਵਨ ਹੈ ਸਫਲ ਬਣਾਉਣਾ, ਤਾਂ ਵਾਹਿਗੁਰੂ ਬੋਲ ਬੰਦਿਆ।
ਪਰਮ ਸਨਮਾਨ ਸਤਿਕਾਰਯੋਗ ਮੇਰੇ ਪਾਤਸ਼ਾਹ ਦੀ ਸਾਜ ਕੇ ਨਿਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਵਡਭਾਗੀ ਸੰਗਤ ਜੀਓ, ਭਾਗਾਂ ਵਾਲੇ ਹੋ ਜਿਹੜੇ ਅੱਜ ਖਾਲਸਾਈ ਜਾਹੋ ਜਲਾਲ ਕੇਸਰੀ ਨਿਸ਼ਾਨ ਦੇ ਥੱਲੇ ਪੰਜ ਪਿਆਰਿਆਂ ਦੀ ਅਗਵਾਈ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਛਤਰ ਛਾਇਆ ਦੇ ਹੇਠ ਤਿਲਕ ਤੇ ਜੰਜੂ ਦੇ ਰਾਖੇ, ਭੈ ਕੋ ਹਮਕੋ ਦੇਤ ਨਾ, ਨਾ ਪਹਿ ਮਾਨਤ ਆਨ ਦੇ ਉੱਤੇ ਰੱਜ ਕੇ ਪਹਿਰਾ ਦੇਣ ਵਾਲੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਅਸਥਾਨ ਦੇ ਉੱਤੋਂ ਚੱਲਿਆ ਨਗਰ ਕੀਰਤਨ ਪੜਾਅ ਦਰ ਪੜਾਅ ਹੁੰਦਾ ਹੋਇਆ ਹੈ, ਇਸ ਪੜਾਅ ਦੇ ਉੱਤੇ ਪੁੱਜਾ। ਮੇਰੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਗੁਰੂ ਪੰਥ ਗੁਰੂ ਗ੍ਰੰਥ ਦੀ ਸੇਵਾ ਕਰਨ ਦਾ ਬਲ ਤੇ ਬੁੱਧੀ ਬਖਸ਼ਿਸ਼ ਕਰਨ। ਆਓ ਇੱਕ ਵਾਰ ਸਾਰੀ ਸੰਗਤ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਵਾਓ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਗੁਰਦੀਪ ਸਿੰਘ ਜੀ, ਉਹਨਾਂ ਵੱਲੋਂ ਹਰੇਕ ਪੜਾਅ ਦੇ ਉੱਤੇ ਵੱਡੇ ਮਾਨ ਭੇਜੇ ਜਾਂਦੇ ਨੇ, ਧੰਨਵਾਦ ਹੈ। ਉਹਨਾਂ ਵੱਲੋਂ 100 ਦਮੜਾ ਪੁੱਜਾ। ਚਰਨਜੀਤ ਸਿੰਘ ਜੀ ਚੇਅਰਮੈਨ ਸਾਹਿਬ, ਉਹਨਾਂ ਵੱਲੋਂ 200 ਰੁਪਏ ਪਿਆਰ ਆਇਆ। ਸਤਿਕਾਰਯੋਗ ਸਰਦਾਰ ਨੱਥਾ ਸਿੰਘ ਜੀ, ਉਹਨਾਂ ਵੱਲੋਂ ਵੀ ਵੱਡੇ ਮਾਣ ਭੇਜੇ ਗਏ ਨੇ, ਧੰਨਵਾਦ ਹੈ। ਮੈਂ ਬੇਨਤੀ ਕਰਾਂ ਸੰਗਤ ਜੀ, ਪਿਛਲੇ ਪੜਾਵਾਂ ਤੇ ਵੀ ਮੈਂ ਬੇਨਤੀ ਕੀਤੀ ਸੀ ਕਿ ਬਹੁਤ ਘੱਟ ਨਗਰ ਨੇ ਇਹੋ ਜਿਹੇ ਜਿਹੜੇ ਇਸ ਤਰ੍ਹਾਂ ਸੁਹਿਰਦ ਹੋਣ। ਕੀ ਨਾ?
ਸਰਦਾਰ ਪ੍ਰੀਤਮ ਸਿੰਘ ਜੀ, ਉਹਨਾਂ ਵੱਲੋਂ ਵੀ 100 ਦਮੜਾ ਪਿਆਰ ਹੈ। ਮੈਂ ਬੇਨਤੀ ਕਰ ਰਿਹਾ, ਬਹੁਤ ਘੱਟ ਨਗਰ ਨੇ ਜਿਹੜੇ ਇੰਨੀ ਸੁਹਿਰਦਤਾ, ਇੰਨਾ ਪਿਆਰ, ਇੰਨਾ ਸਤਿਕਾਰ ਜਿਹੜਾ ਉਹ ਇਸ ਤਰ੍ਹਾਂ ਨਗਰ ਕੀਰਤਨਾਂ ਦੇ ਵਿੱਚ ਹੋਵੇ, ਹੋਣਾ ਚਾਹੀਦਾ। ਜੇ ਕਿਤੇ ਕੋਈ ਲੀਡਰ ਆਵੇ ਨਾ ਆਮ, ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰਦਾ, ਨਾ ਕਿਸੇ ਪਾਰਟੀ ਨੂੰ ਮੇਰਾ ਸਮਰਥਨ ਹੈ, ਨਾ ਆਪਾਂ ਕਿਸੇ ਦੀ ਚਾਕਰੀ ਕਰਨੀ ਹੈ। ਆਪਾਂ ਚਾਕਰੀ ਕਰਨੀ ਹੈ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਤੇ ਸੰਗਤ ਦੀ। ਮੈਂ ਬੇਨਤੀ ਕਰਾਂ ਕਿ ਜੇ ਦੁਨਿਆਵੀ ਲੀਡਰ ਆਵੇ ਨਾ, ਅਸੀਂ ਕਿਤੇ ਨਹੀਂ ਜਾਂਦੇ। ਬਹੁਤ ਥਾਵਾਂ ਤੇ ਵੇਖਿਆ ਕਿ ਸੰਗਤ ਜਿਹੜੀ ਹੈ, ਨੌਜਵਾਨ ਬਹੁਤ ਸਾਰੀ ਹੁੱਲੜਬਾਜ਼ੀ ਜਿਹੜੀ ਹੈ ਨਗਰ ਕੀਰਤਨਾਂ ਦੇ ਵਿੱਚ ਹੁੰਦੀ ਹੈ। ਖਾਸ ਕਰਕੇ ਜਿਹੜੇ ਪਟਾਕੇ ਪਟੂਕੇ ਬੜੇ ਚਲਾਉਂਦੇ ਨੇ, ਜਿਹੜੀ ਪੋਟਾਸ ਹੈ ਨਾ, ਗੰਧਕ ਤੇ ਪੋਟਾਸ ਮਿਲਾ ਕੇ ਜਿਹੜੇ ਚਲਾਉਂਦੇ ਨੇ, ਇਹ ਨਿਰੀ ਜ਼ਹਿਰ ਹੈ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੇ ਲਈ। ਸੋ ਇਸ ਕਰਕੇ ਮੈਂ ਬੇਨਤੀ ਕਰਾਂ, ਜੇ ਸਤਿਕਾਰ ਹੈ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ, ਜਿਹੜਾ ਸਾਡਾ ਫਰਜ਼ ਬਣਦਾ ਅਸੀਂ ਰੱਜ ਕੇ ਕੀਤਾ, ਕਰਨਾ ਵੀ ਚਾਹੀਦਾ। ਔਰ ਪੰਜ ਪਿਆਰੇ ਸਾਹਿਬਾਨਾਂ ਦਾ, ਸੰਗਤ ਨੇ ਸੰਗਤ ਦਾ ਸਤਿਕਾਰ ਕੀਤਾ, ਬਹੁਤ ਬਹੁਤ ਧੰਨਵਾਦ ਹੈ। ਬਾਪੂ ਮੰਦਰ ਸਿੰਘ ਜੀ, ਸਾਬਕਾ ਕਮੇਟੀ ਮੈਂਬਰ, ਤੁਸੀਂ ਸਾਰੇ ਹੀ ਜਿਹੜੇ ਸੇਵਾਦਾਰ ਹੋ ਔਰ ਪ੍ਰਬੰਧਕ ਫੇਰ ਪ੍ਰਬੰਧ ਚਲਾ ਸਕਦੇ ਹੁੰਦੇ ਨੇ ਜੇ ਤੁਸੀਂ ਰੱਜ ਕੇ ਸਹਿਯੋਗ ਦਿਓਗੇ। ਕਈ ਤੇ ਗੁਰਦੁਆਰਾ ਸਾਹਿਬ ਨਾ ਪ੍ਰਬੰਧਕ ਕਮੇਟੀ ਨੇ ਹੁਣ ਤਾਈਆਂ ਗਿਣਾਉਂਦੇ ਨੇ ਵੀ ਇਹਦੇ ਚ ਆਹ ਘੱਟ ਹੈ ਜੀ, ਚਰਨ ਕੁੰਡ 'ਚ ਪਾਣੀ ਨਹੀਂ ਪਾਇਆ ਜੀ ਹੋਣਾ, ਵੀ ਤੂੰ ਪਾ ਲਾ, ਤੇਰਾ ਕਿਹੜਾ, ਸਾਡਾ ਸਾਰਿਆਂ ਦਾ ਬਰਾਬਰ ਹੀ ਆ। ਸਰਦਾਰ ਗੁਰਦੀਪ ਸਿੰਘ ਜੀ, ਉਹਨਾਂ ਵੱਲੋਂ 100 ਦਾ ਬੜਾ ਪਿਆਰ। ਮੈਂ ਬੇਨਤੀ ਕਰਾਂ, ਕਈ ਤੇ ਹੁਣ ਤਾਈਆਂ ਹੀ ਗਿਣਾਉਣ ਆਉਂਦੇ ਨੇ। ਯਾਦ ਰੱਖਿਓ, ਜਿਹੜਾ ਸ਼ਖਸ ਗੁਰੂ ਦੇ ਉੱਤੇ ਕਿੰਤੂ ਕਰਨ ਲੱਗ ਜੇ ਨਾ, ਗੁਰੂ ਘਰਾਂ ਦੇ ਵਿੱਚ ਆ ਕੇ ਕਿੰਤੂ ਕਰਨ ਲੱਗ ਜਾਵੇ, ਉਹਦੇ ਪ੍ਰਤੀ ਮੇਰਾ ਬਾਪੂ ਆਂਦਾ ਵੀ ਇਹ ਬੇਮੁਖ ਹੋਇਆ, ਤੇ ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜਨਮਾਂ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਮੈਂ ਬੇਨਤੀ ਕਰਦਾ, ਅਸੀਂ ਵਾਰਸ ਪਤਾ ਕਿਹਦੇ ਆ? ਅਸੀਂ ਵਾਰਸ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਆ। ਜੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਸੋਚ ਕੇ ਵੇਖਿਓ, ਕਦੇ ਪੜ੍ਹਿਓ, ਜੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਆਪਣੇ ਵੱਡੇ ਭਰਾ ਪ੍ਰਿਥੀ ਚੰਦ ਦੇ ਨਾਲ ਉਲਝ ਜਾਂਦੇ, ਭਰਾ ਮਾਰੂ ਜੰਗ 'ਚ ਪੈਂਦੇ, ਗੁਰੂ ਸਾਹਿਬ ਦਾ ਵੱਡਾ ਭਰਾ ਸੀ ਪ੍ਰਿਥੀ ਚੰਦ, ਉਹ ਸਰਕਾਰ ਨਾਲ ਸੰਧੀ ਕਰਦਾ ਜਾ ਕੇ, ਮੈਨੂੰ ਗੁਰਗੱਦੀ ਚਾਹੀਦੀ ਹੈ, ਤੇ ਫਿਰ ਸਾਡੇ ਕੋਲ ਆਹ ਗੁਰੂ ਸਾਹਿਬ ਦਾ ਸਰੂਪ ਨਹੀਂ ਸੀ ਹੋਣਾ। ਤੇ ਜੇ ਕਿਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਆਪਣੇ ਭਰਾ ਭਤੀਜਿਆਂ ਨਾਲ ਉਲਝ ਜਾਂਦੇ ਨਾ, ਫਿਰ ਸਾਡੇ ਕੋਲ ਆਹ ਕਾਰਜ ਨਹੀਂ ਸੀ ਹੋਣੇ। ਭਤੀਜੇ ਨੇ ਗੋਲੀ ਚਲਾਈ ਗੁਰੂ ਸਾਹਿਬ ਦੇ ਉੱਤੇ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਤੇ ਗੋਲੀ ਚਲਾਤੀ ਸੀ ਧੀਰ ਮੱਲੂਆਂ ਨੇ ਸੀਹੇ ਮਸੰਦ ਕੋਲੋਂ। ਮੱਖਣ ਸ਼ਾਹ ਬੰਨ੍ਹ ਕੇ ਲਿਆਇਆ, ਮਹਾਰਾਜ ਇਹਨੇ ਗੋਲੀ ਚਲਾਈ ਤੁਹਾਡੇ ਤੇ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਹਿੰਦੇ ਫੇਰ ਕੀ ਹੋ ਗਿਆ, ਹੈ ਤੇ ਆਪਣੇ ਹੀ ਨੇ, ਕੋਈ ਗੱਲ ਨਹੀਂ। ਭਰਾ ਮਾਰੂ ਜੰਗ 'ਚ ਕਦੇ ਨਾ ਪਿਓ। ਇੱਥੇ 1 ਇੰਚ ਜ਼ਮੀਨ ਪਿੱਛੇ ਭਰਾ ਭਰਾਵਾਂ ਨਾਲ ਰੁੱਸ ਕੇ ਬਹਿ ਜਾਂਦਾ। ਯਾਦ ਰੱਖਿਓ, ਇਹਨਾਂ ਕਰਕੇ ਕਦੇ ਭਰਾਵਾਂ 'ਚ ਫਰਕ ਨਹੀਂ ਪੈਣਾ ਚਾਹੀਦਾ। ਸਾਡੇ ਸਿਆਣੇ ਕਹਿੰਦੇ ਹੁੰਦੇ ਨੇ ਨਾ ਵੀ ਜੇ ਆਪਣਾ ਮਾਰਦਾ ਤੇ ਛਾਵੇਂ ਸੁੱਟਦਾ ਹੁੰਦਾ ਹੈ, ਕੋਈ ਮਾਰਦਾ ਨਹੀਂ ਹੁੰਦਾ।
ਮੈਂ ਬੇਨਤੀ ਕਰਾਂ, ਕਦੇ ਵੀ ਭਰਾ ਮਾਰੂ ਜੰਗ 'ਚ ਨਾ ਪਿਓ ਤੇ ਇਸ ਤਰ੍ਹਾਂ ਕਮੇਟੀ ਨੂੰ ਸਹਿਯੋਗ ਕਰਨਾ ਸੰਗਤ ਜੀ ਤੁਹਾਡਾ ਫਰਜ਼ ਬਣਦਾ। ਸਾਡੇ ਘਰ, ਸਾਡੀਆਂ ਵੱਡੀਆਂ ਕੋਠੀਆਂ, ਕਾਰਾਂ, ਸਾਡੇ ਗਹਿਣੇ ਗੱਟੇ, ਸਾਡਾ ਸਾਜੋ ਸਮਾਨ ਫੇਰ ਸੋਹਣਾ ਲੱਗਣਾ ਜੇ ਗੁਰੂ ਦੇ ਘਰ ਸੋਹਣੇ ਹੋਣਗੇ, ਜੇ ਗੁਰੂ ਘਰ ਆਲੀਸ਼ਾਨ ਹੋਣਗੇ ਨਾ, ਫੇਰ ਸਾਡੀਆਂ ਚੀਜ਼ਾਂ ਜਿਹੜੀਆਂ ਸ਼ੋਭਾ ਕਰਨਗੀਆਂ। ਆਓ ਇੱਕ ਵਾਰ ਸਾਰੀ ਸੰਗਤ ਮਨ ਬਿਰਤੀਆਂ ਇਕਾਗਰ ਕਰਿਓ, ਗੱਜ ਕੇ ਆਖੋ ਸਤਨਾਮ ਫਿਰ ਆਖੋ ਸਤਨਾਮ ਸ੍ਰੀ ਮੈਂ ਪਿਛਲੇ ਪੜਾਅ ਦੇ ਉੱਤੇ ਬੇਨਤੀ ਕੀਤੀ ਸੀ, ਸੈਦ ਖਾਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਫੜਨ ਦੇ ਲਈ ਦਿੱਲੀ ਦੇ ਵਿੱਚੋਂ ਥਾਪੜਾ ਲੈ ਕੇ ਆ ਜਾਂਦਾ।
ਵਾਹਿਗੁਰੂ, ਵਾਹਿਗੁਰੂ।
ਔਰੰਗਜ਼ੇਬ ਕਹਿੰਦਾ ਜਾ। ਔਰੰਗਜ਼ੇਬ ਨੂੰ ਕਿਹੜਾ ਸੈਦ ਖਾਨ ਨੂੰ ਨਹੀਂ ਪਿਆਰੇ ਸੀ। ਜਿਹੜੇ ਸਿਆਸਤ ਦੇ ਪਾਸੇ ਹੋਣ ਨਾ, ਉਹਨਾਂ ਨੂੰ ਕੋਈ ਧਰਮ ਨਾਲ ਵਾਸਤਾ ਨਹੀਂ ਹੁੰਦਾ, ਉਹਨਾਂ ਨੂੰ ਕੇਵਲ ਕੁਰਸੀ ਦਿਸਦੀ ਹੁੰਦੀ ਹੈ। ਗੁਰੂ ਕਿਰਪਾ ਕਰੇ ਸਿਆਸਤ ਦਾ ਟੀਕਾ ਕਿਸੇ ਨੂੰ ਨਾ ਲੱਗੇ। ਜਿਹਨੂੰ ਲੱਗਿਆ ਨਾ, ਕਈ ਵਾਰ ਕੀ ਹੁੰਦਾ, ਸਿਆਸਤ ਦੇ ਵਿੱਚ ਅੰਨ੍ਹਾ ਹੋਇਆ ਬੰਦਾ ਮਾਂ ਦੇ ਮੂੰਹ ਤੇ ਚਪੇੜ ਵੀ ਮਾਰ ਦਿੰਦਾ ਹੈ। ਇੱਕ ਵਾਰ ਨਾ ਮੈਂ ਇੱਕ ਬੇਨਤੀ ਕਰਾਂ, ਉਹ ਇੱਕ ਬਾਪੂ ਨੂੰ ਨਾ ਮੁੰਡਾ ਆਖਦਾ, ਕਹਿੰਦਾ ਬਾਪੂ ਮੈਨੂੰ ਸਿਆਸਤ ਸਿਖਾ ਦੇ, ਰਾਜਨੀਤੀ। ਕਹਿੰਦਾ ਸਿਖਾ ਦਿੰਨੇ ਆ। ਉਹ ਬਾਪੂ ਨੇ ਪੁੱਤ ਕੋਠੇ ਤੇ ਚਾੜ੍ਹ ਲਿਆ, ਕਹਿੰਦਾ ਚੜ੍ਹ ਕੋਠੇ ਤੇ। ਕਹਿੰਦਾ ਹੁਣ ਕੀ ਕਰਾਂ? ਪਿਓ ਕਹਿੰਦਾ ਉੱਤੋਂ ਛਾਲ ਮਾਰ। ਉਹ ਕਹਿੰਦਾ ਬਾਪੂ ਮੈਂ ਥੱਲੇ ਡਿੱਗਣਾ, ਮੇਰੀਆਂ ਲੱਤਾਂ ਟੁੱਟ ਜਾਣਗੀਆਂ, ਮੇਰੇ ਸੱਟ ਲੱਗ ਜਾਣੀ ਆ। ਬਾਪੂ ਕਹਿੰਦਾ ਵੀ ਮੈਂ ਕਾਹਦੇ ਵਾਸਤੇ ਖੜ੍ਹਾ, ਤੇਰੇ ਵੱਲ ਆਉਂਦੀ ਹਵਾ ਮੈਂ ਆਪਣੇ ਵੱਲ ਲੈ ਲੈਣੀ ਆ। ਉਹ ਪਿਓ ਦੀ ਚੁੱਕਣਾ ਚ ਆ ਕੇ ਪੁੱਤਰ ਨੇ ਛਾਲ ਮਾਰ ਦਿੱਤੀ, ਬਾਪੂ ਅੰਦਰ ਵੜ ਗਿਆ। ਹਸਪੀਟਲ 'ਚ ਪਿਆ ਪਿਓ ਪਤਾ ਲੈਣ ਗਿਆ, ਕਿਵੇਂ ਪੁੱਤਰਾ? ਕਹਿੰਦਾ ਬਾਪੂ ਤੂੰ ਤਾਂ ਕਹਿੰਦਾ ਮੈਂ ਤੈਨੂੰ ਫੜ ਲੈਣਾ, ਮੇਰੀਆਂ ਲੱਤਾਂ ਤੁੜਾਤੀਆਂ। ਬਾਪੂ ਕਹਿੰਦਾ ਇਸੇ ਨੂੰ ਸਿਆਸਤ ਕਹਿੰਦੇ ਨੇ, ਫਿਰ ਆਹੀ ਸਿਆਸਤ ਹੈ। ਪਿਓ ਤੇ ਵੀ ਭਰੋਸਾ ਨਹੀਂ ਕਰਨਾ ਚਾਹੀਦਾ, ਜਿਹੜੀ ਸਿਆਸਤ ਹੈ ਨਾ ਕਦੇ ਨਹੀਂ ਭਰੋਸਾ। ਹਾਂ, ਕਰੋ ਸੱਚੀ ਤੇ ਸੁੱਚੀ ਕੌਮ ਦੀ ਸੇਵਾ ਲਈ ਸਿਆਸਤ ਕੀਤੀ ਹੈ ਮਹਾਰਾਜਾ ਰਣਜੀਤ ਸਿੰਘ ਨੇ, ਸਿਆਸਤ ਕੀਤੀ ਹੈ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕੀਤੀ ਹੈ ਰਾਜਨੀਤੀ, ਕਿਉਂਕਿ ਰਾਜ ਤੋਂ ਬਿਨਾਂ ਕਦੇ ਧਰਮ ਨਹੀਂ ਚੱਲਦੇ ਹੁੰਦੇ। ਰਾਜ ਹੋਣਾ ਜ਼ਰੂਰੀ ਹੈ, ਰਾਜ ਹੋਣਾ ਬੜਾ ਜ਼ਰੂਰੀ ਹੈ। ਆਓ ਇਹ ਸੈਦ ਖਾਨ ਚੁੱਕਣਾ ਚ ਆ ਕੇ ਅਨੰਦਪੁਰ ਸਾਹਿਬ ਨੂੰ ਵਧਦਾ ਜਾਂਦਾ ਹੈ, ਜਿਉਂ ਤੁਰਦਾ ਹੈ, ਮੰਜ਼ਲਾਂ ਨੂੰ ਤੈਅ ਕਰਦਾ, ਰਸਤੇ ਦੇ ਵਿੱਚ ਕਰਨਾਲ ਤੋਂ, ਪਾਣੀਪਤ ਤੋਂ, ਸੋਨੀਪਤ ਤੋਂ, ਘਰੌਂਡੇ ਤੋਂ ਇੱਕ ਇੱਕ ਹਜ਼ਾਰ ਦੀ ਫੌਜ ਹੋਰ ਲੈਂਦਾ ਲੈਂਦਾ 15,000 ਤੋਂ ਉੱਤੇ ਦੀ ਗਿਣਤੀ ਕਰਦਾ, 15,000 ਤੋਂ ਉੱਤੇ ਦੀ। ਪਰ ਰਾਹ ਦੇ ਵਿੱਚ ਨਾ ਇਹਨੂੰ ਇੱਕ ਨਗਰ ਦਿਸਦਾ, ਇਹਨੂੰ ਇੱਕ ਕਸਬਾ ਦਿਸਦਾ। ਇਹ ਕਸਬਾ ਕਿਹਦਾ? ਇਹ ਕਸਬਾ ਪੀਰ ਬੁੱਧੂ ਸ਼ਾਹ ਦਾ, ਸੈਯਦ ਪੀਰ ਬੁੱਧੂ ਸ਼ਾਹ। ਪੀਰ ਬੁੱਧੂ ਸ਼ਾਹ ਦੇ ਘਰ ਦੇ ਵਿੱਚ ਇਸੇ ਸੈਦ ਖਾਨ ਦੀ ਭੈਣ ਵਿਆਹੀ ਆ, ਜਿਹਦਾ ਨਾਂ ਹੈ ਨਸੀਰਾਂ। ਇਹ ਪੀਰ ਬੁੱਧੂ ਸ਼ਾਹ ਉਹ ਸੈਯਦ ਪੀਰ ਹੈ ਜਿਹਨੇ ਭੰਗਾਣੀ ਦੇ ਯੁੱਧ ਦੇ ਵਿੱਚ ਆਪਣੇ ਪੁੱਤਰ ਸ਼ਹੀਦ ਕਰਾਏ, ਜਿਹਨੇ ਆਪਣੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਦੋਨੋਂ ਪੁੱਤਰ ਵਾਰ ਕੇ ਸੁੱਟ ਦਿੱਤੇ। ਪੀਰ ਬੁੱਧੂ ਸ਼ਾਹ ਨੇ ਆਪਣੇ ਮੁਰੀਦਾਂ ਨੂੰ ਸ਼ਹੀਦ ਕਰਾਇਆ। ਜਦੋਂ ਨਸੀਰਾਂ ਕੋਲ ਗਏ ਨਾ, ਇੱਕ ਕੰਘਾ ਤੇ ਕੇਸ ਲੈ ਕੇ, ਨਸੀਰਾਂ ਬੈਠੀ ਹੈ, ਮਹਾਰਾਜ ਦੇ ਦਰਸ਼ਨ ਕਰਕੇ ਆਇਓ, ਕੀ ਮਿਲਿਆ ਮਹਾਰਾਜ ਦੇ ਕੋਲੋਂ? ਪੀਰ ਬੁੱਧੂ ਸ਼ਾਹ ਨੇ ਆਪਣੀ ਝੋਲੀ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਕੇਸਾਂ ਸਮੇਤ ਕੰਘਾ ਕੱਢਿਆ ਤੇ ਉਹ ਕੰਘਾ ਜਦੋਂ ਨਸੀਰਾਂ ਦੇ ਮੱਥੇ ਨੂੰ ਲਾਇਆ ਨਾ, ਨਸੀਰਾਂ ਨੂੰ ਇਉਂ ਲੱਗਿਆ ਜਿਵੇਂ ਉਹਦੇ ਪੁੱਤਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਗੋਦ ਦੇ ਵਿੱਚ ਬੈਠੇ ਹੋਣ, ਉਹਨੂੰ ਪ੍ਰਤੱਖ ਦਿਸਿਆ ਜੀ। ਇਹ ਉਹ ਨਸੀਰਾਂ ਹੈ। ਇੱਥੇ ਵੇਖਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਕਿਸੇ ਮਜ਼ਹਬ ਨਾਲ ਵੈਰ ਨਹੀਂ ਸੀ, ਉਹਨਾਂ ਦਾ ਕਿਸੇ ਧਰਮ ਨਾਲ ਵੈਰ ਨਹੀਂ ਸੀ। ਉਹ ਕੇਵਲ ਤੇ ਕੇਵਲ ਜ਼ੁਲਮ ਦੇ ਖਿਲਾਫ ਡਟ ਕੇ ਖੜੇ ਨੇ। ਨਾ ਕਿਸੇ ਨੂੰ ਭੈ ਦੇਣਾ ਤੇ ਨਾ ਕਿਸੇ ਦਾ ਭੈ ਲੈਣਾ। ਇਹ ਸੈਦ ਖਾਨ ਜਰਨੈਲ ਆਪਣੀ ਭੈਣ ਨੂੰ ਮਿਲਣ ਦਾ ਤਹੱਈਆ ਕਰਦਾ ਹੈ ਵੀ ਜੰਗ ਵੱਲ ਚੱਲਿਆ ਹੈ ਜਰਨੈਲ, ਕਹਿੰਦਾ ਖਬਰਾਂ ਉੱਥੋਂ ਵਾਪਸ ਮੁੜਿਆ ਜਾਣਾ ਜਾਂ ਨਹੀਂ ਮੁੜਿਆ ਜਾਣਾ। ਭੈਣ ਤੇ ਭਰਾ ਦਾ ਰਿਸ਼ਤਾ ਇਹੋ ਜਿਹਾ ਆ, ਉਹ ਲਾਹਨਤ ਹੈ ਉਸ ਭਰਾ ਦੇ ਉੱਤੇ ਕਿ ਭਰਾ ਸ਼ਹਿਰ ਨੂੰ ਜਾਂਦਾ ਹੋਵੇ ਤੇ ਰਾਹ ਦੇ ਵਿੱਚ ਭੈਣ ਦਾ ਪਿੰਡ ਆਵੇ ਤੇ ਭਰਾ ਭੈਣ ਦੇ ਘਰੇ ਨਾ ਜਾਵੇ, ਇਹ ਉਹਦੇ ਲਈ ਲਾਹਨਤ ਹੈ, ਅਕਿਰਤ ਘਣ ਹੈ। ਆਪਣੀ ਭੈਣ ਨੂੰ ਮਿਲੇ ਬਿਨਾਂ ਕਿਵੇਂ ਸੈਦ ਖਾਨ ਲੰਘ ਸਕਦਾ? ਸੈਦ ਖਾਨ ਮਨ ਦੇ ਵਿੱਚ ਸੋਚਦਾ, ਮੈਂ ਨਸੀਰਾਂ ਨੂੰ ਮਿਲਣਾ। ਕੀ ਸੋਚਦਾ? ਲਾਈਨਾਂ ਦਾ ਜ਼ਿਕਰ ਪਟਿਆਲੇ ਵਾਲਾ ਢਾਡੀ ਜਥਾ ਬੇਨਤੀ।
ਚੱਲਿਆ ਮੁਕਾਬਲੇ 'ਚ ਹਿੰਦ ਪੀਰ ਦੇ, ਚੱਲਿਆ ਮੁਕਾਬਲੇ 'ਚ ਹਿੰਦ ਪੀਰ ਦੇ, ਸ਼ਾਇਦ ਮੇਲੇ ਭੈਣ ਨਾਲ ਨੇ ਅਖੀਰ ਦੇ, ਸ਼ਾਇਦ ਮੇਲੇ ਭੈਣ ਨਾਲ ਨੇ ਅਖੀਰ ਦੇ।
ਤੋਰਿਆ ਨਾ ਤੈਨੂੰ ਸੱਥ ਵਿੱਚ ਬਹਿਣ ਨੂੰ, ਤੋਰਿਆ ਨਾ ਤੈਨੂੰ ਸੱਥ ਵਿੱਚ ਬਹਿਣ ਨੂੰ, ਚੱਲ ਮਨਾ ਮਿਲੀਏ ਨਸੀਰਾਂ ਭੈਣ ਨੂੰ, ਚੱਲ ਮਨਾ ਮਿਲੀਏ
ਨਸੀਰਾਂ ਭੈਣ ਨੂੰ।
ਕਸਮ ਖਵਾ ਕੇ ਬਾਦਸ਼ਾਹ ਨੇ ਘੱਲਿਆ, ਕਸਮ ਖਵਾ ਕੇ ਬਾਦਸ਼ਾਹ ਨੇ ਘੱਲਿਆ, ਉੱਥੇ ਕਿਹੜਾ ਨਾਨਕੀ ਮਿਲਣ ਚੱਲਿਆ, ਉੱਥੇ ਕਿਹੜਾ ਨਾਨਕੀ ਮਿਲਣ ਚੱਲਿਆ।
ਮਿਲਣੇ ਨਾ ਕਲੀਆਂ ਦੇ ਹਾਰ ਪੈਣ ਨੂੰ, ਮਿਲਣੇ ਨਾ ਕਲੀਆਂ ਦੇ ਹਾਰ ਪੈਣ ਨੂੰ, ਚੱਲ ਮਨਾ ਮਿਲੀਏ ਨਸੀਰਾ ਭੈਣ ਨੂੰ, ਚੱਲ ਮਨਾ ਮਿਲੀਏ ਨਸੀਰਾ ਭੈਣ ਨੂੰ।
ਜੰਗ ਦੇ ਮੈਦਾਨ ਸੂਰਵੀਰ ਭਿੜਦੇ, ਜੰਗ ਦੇ ਮੈਦਾਨ ਸੂਰਵੀਰ ਭਿੜਦੇ, ਮੌਤ ਦੇ ਬਿਗਲ ਮਾਰੂ ਰਾਗ ਛਿੜਦੇ, ਮੌਤ ਦੇ ਬਿਗਲ ਮਾਰੂ ਰਾਗ ਛਿੜਦੇ।
ਚੱਲਿਆ ਮਰਨ ਜਿਵੇਂ ਮੌਤ ਡੈਣ ਨੂੰ, ਅੱਜ ਮੌਤ ਡੈਣ ਨੂੰ, ਚੱਲ ਮਨਾ ਮਿਲੀਏ ਨਸੀਰਾ ਭੈਣ ਨੂੰ, ਕਹਿੰਦਾ ਚੱਲ ਮਨਾ ਮਿਲੀਏ ਨਸੀਰਾ ਭੈਣ ਨੂੰ।
ਦੇਖਦੀ ਨਾ ਮੌਤ ਰੁੱਤ ਤੇ ਕੁਰਤ ਨੂੰ, ਦੇਖਦੀ ਨਾ ਮੌਤ ਰੁੱਤ ਤੇ ਕੁਰਤ ਨੂੰ, ਕਿਹੜਾ ਵਿਆਹੁਣ ਚੱਲਿਆ ਭੂਆ ਦੇ ਪੁੱਤ ਨੂੰ, ਕਿਹੜਾ ਵਿਆਹੁਣ ਚੱਲਿਆ ਭੂਆ ਦੇ ਪੁੱਤ ਨੂੰ।
ਡੁੱਬਣਾ ਕਿ ਤਰਨਾ ਹੈ ਖੂਨੀ ਵਹਿਣ ਨੂੰ, ਡੁੱਬਣਾ ਕਿ ਤਰਨਾ ਹੈ ਖੂਨੀ ਵਹਿਣ ਨੂੰ, ਚੱਲ ਮਨਾ
ਮਿਲੀਏ ਨਸੀਰਾ ਭੈਣ ਨੂੰ, ਚੱਲ ਮਨਾ ਮਿਲੀਏ ਨਸੀਰਾ ਭੈਣ ਨੂੰ, ਚੱਲ ਮਨਾ ਮਿਲੀਏ ਨਸੀਰਾ ਭੈਣ ਨੂੰ।
ਮਨ ਦੇ ਵਿੱਚ ਸੋਚਦਾ ਵੀ ਭੈਣ ਨੂੰ ਮਿਲ ਕੇ ਚੱਲੀਏ। ਤੇ ਮੈਂ ਬੇਨਤੀ ਕਰਾਂ, ਭੈਣ ਵੀ ਪਤਾ ਕਿਹਦੇ ਘਰ ਦੇ ਵਿੱਚ ਵਿਆਹੀ ਆ? ਇਸ ਪੀਰ ਬੁੱਧੂ ਸ਼ਾਹ ਦੇ ਨਾਂ ਦੇ ਅੱਗੇ ਇੱਕ ਤਖੱਲਸ ਲੱਗਦਾ ਹੈ, ਇਹ ਸੈਯਦ ਹੈ।
ਤੇ ਜਿਹਨੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਨਾ ਸਾਈਂ ਮੀਆਂ ਮੀਰ ਨੇ, ਉਹ ਵੀ ਸੈਯਦ ਹੈ। ਸੈਯਦ ਦਾ ਰੁਤਬਾ ਹੈ ਮੁਸਲਮਾਨ ਧਰਮ ਦੇ ਅੰਦਰ। ਮੰਨ ਲਓ ਵੀ ਕਿਸੇ ਬੰਦੇ ਨੂੰ ਫਾਂਸੀ ਦੀ ਹੋਈ ਹੈ ਸਜ਼ਾ, ਉਹਦਾ ਸਿਰ ਕਲਮ ਕਰਨਾ ਹੈ, ਤੇ ਉਹਨੂੰ ਸਰਕਾਰ ਲੈ ਕੇ ਜਾਂਦੀ ਹੋਵੇ, ਕਿਤੇ ਨਾ ਕਰੇ, ਅੱਲਾ ਕਰੇ, ਵਾਹਿਗੁਰੂ ਕਰੇ, ਕਿਤੇ ਸੈਯਦ ਦਾ ਕੋਈ ਬੰਦਾ ਉਧਰੋਂ ਲੰਘਦਾ ਹੋਵੇ ਨਾ, ਇਸ ਬੰਦੇ ਦੀ ਸਜ਼ਾ ਮਾਫ ਹੋ ਜਾਂਦੀ ਸੀ। ਆਹ ਰੁਤਬਾ ਸੀ ਸੈਯਦ ਦਾ। ਅੱਜ ਵੀ ਹੈ, ਹੋਣਾ ਚਾਹੀਦਾ ਹੈ। ਮੈਂ ਫਿਰ ਬੇਨਤੀ ਕਰਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਿਸੇ ਧਰਮ ਦੇ ਵੈਰੀ ਨਹੀਂ ਸੀ, ਉਹ ਤੇ ਜ਼ੁਲਮ ਦੇ ਵੈਰੀ ਸੀ, ਜ਼ੁਲਮ ਦੇ। ਤੇ ਜਿਹੜਾ ਬੰਦਾ ਜ਼ੁਲਮ ਦਾ ਵੈਰੀ ਨਾ ਹੋਵੇ ਨਾ, ਉਹਦਾ ਸੰਸਾਰ ਦੇ ਉੱਤੇ ਆਪਣੇ ਤੋਂ ਛੋਟੇ ਨੂੰ ਦਬਾਉਣਾ ਤੇ ਕੀ ਦਬਾਉਣਾ, ਸਵਾਦ ਤਾਂ ਤਾਂ ਜੇ ਬਰਾਬਰ ਦੇ ਨਾਲ ਟੱਕਰ ਲਵੇ ਕੋਈ, ਫੇਰ ਪਤਾ ਲੱਗਦਾ ਹੈ। ਮੈਂ ਬੇਨਤੀ ਕਰਾਂ ਸਰਦਾਰ ਗੁਰਦੀਪ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ, ਥਾਣੇਦਾਰ ਸਾਹਿਬ ਵੱਲੋਂ, ਉਹਨਾਂ ਵੱਲੋਂ ਪਿਆਰ, ਮੇਰੇ ਅੰਦਰ ਸਤਿਕਾਰਯੋਗ ਮਾਤਾਵਾਂ, ਉਹਨਾਂ ਵੱਲੋਂ ਵੀ 100-100 ਦਾ ਬੜਾ ਪਿਆਰ ਆਇਆ। ਚੇਅਰਮੈਨ ਸਾਹਿਬ ਸਰਦਾਰ ਚਰਨਜੀਤ ਸਿੰਘ ਜੀ, ਉਹਨਾਂ ਵੱਲੋਂ ਵੀ ਪਿਆਰ ਆਇਆ, ਧੰਨਵਾਦ ਹੈ। ਮੇਰੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਅਸੀਂ ਚੜ੍ਹਦੀ ਕਲਾ ਦੇ ਵਿੱਚ ਰਹੀਏ। ਜਿਹੜੇ ਇਸ ਤਰ੍ਹਾਂ ਨਗਰ ਕੀਰਤਨ ਕਰਨੇ, ਇਸ ਤਰ੍ਹਾਂ ਕੌਮ ਦਾ ਇਕੱਠ ਕਰਨਾ, ਇਹ ਬੰਦੇ ਨੂੰ ਇੱਕ ਸ਼ਕਤੀ ਦਿੰਦਾ ਹੈ ਜੀ। ਉਹ ਸ਼ਕਤੀ ਹੈ ਵੀ ਸਾਨੂੰ ਪਤਾ ਹੈ, ਹਰ ਇੱਕ ਦੇਖੋ ਤੁਸੀਂ ਆਪਣੇ ਮਨਾਂ ਦੇ ਵਿੱਚ ਘਰਾਂ 'ਚ ਜਾਓਗੇ ਨਾ, ਤੁਹਾਡੇ ਮਨ ਨੇ, ਤੁਹਾਡੀ ਆਤਮਾ ਨੇ ਇੱਕ ਹਾਮੀ ਭਰਨੀ ਹੈ ਵੀ ਸਾਡੀ ਕੌਮ ਦੇ ਅੰਦਰ ਪਿਆਰ ਹੈ। ਇਹ ਬੰਦੇ ਨੂੰ ਇੱਕ ਐਨਰਜੀ ਦਿੰਦਾ, ਜਿਹਨੂੰ ਅੰਦਰੂਨੀ ਐਨਰਜੀ ਕਹਿੰਦੇ ਆ, ਜਿਹੜੀ ਬੰਦੇ ਨੂੰ ਦਿਮਾਗੀ ਤੌਰ ਤੇ ਅਪ ਕਰਦੀ ਹੈ, ਆਤਮਿਕ ਤੌਰ ਦੇ ਉੱਤੇ ਜਿਹੜੀ ਅਪ ਕਰਦੀ ਹੈ, ਜਿਹਦੇ ਵਿੱਚ ਕਦੇ ਨੈਗੇਟਿਵਤਾ ਨਹੀਂ ਆ ਸਕਦੀ, ਹਮੇਸ਼ਾ ਪੋਜ਼ਿਟਿਵ ਜਿਹੜੀ ਗੱਲ ਹੈ ਉਹ ਇਸ ਤਰ੍ਹਾਂ ਸੰਗਤ ਦੇ ਵਿੱਚੋਂ ਨਿਕਲ ਕੇ ਆਉਂਦੀ ਹੈ। ਸੰਗਤ ਦਾ ਧੰਨਵਾਦ ਹੈ। ਫਿਰ ਇੱਕ ਬੱਚੀ ਸਟੇਜ ਦੇ ਉੱਤੇ ਆਈ ਹੈ, ਉਹਨੇ ਵੀ ਕਵਿਤਾ ਜਿਹੜੀ ਹੈ ਬੋਲਣੀ ਹੈ। ਮੈਂ ਬੇਨਤੀ ਕਰਾਂ, ਹੌਸਲਾ ਅਫਜ਼ਾਈ ਕਰਿਆ ਕਰੋ ਬੱਚਿਆਂ ਦਾ, ਕਿਉਂਕਿ ਜੇ ਅਸੀਂ ਆਪਣਾ ਇਤਿਹਾਸ ਹੀ ਨਹੀਂ ਬੋਲਾਂਗੇ, ਸਾਨੂੰ ਆਪਣੇ ਇਤਿਹਾਸ ਦਾ ਹੀ ਨਹੀਂ ਪਤਾ। ਮੈਂ ਤੇ ਭੈਣਾਂ ਨੂੰ, ਖਾਸ ਕਰਕੇ ਬੀਬੀਆਂ ਨੂੰ ਨਾ, ਮੈਂ ਸਟੇਜ ਤੇ ਬੇਨਤੀ ਕਰਦਾ ਹੁੰਦਾ ਵੀ ਜਿਹੜੀ ਆਹ ਜਨਰੇਸ਼ਨ ਆ ਨਾ ਹੁਣ ਵਾਲੀ, ਇਹਨਾਂ ਨੇ ਤੁਹਾਨੂੰ ਸਵਾਲ ਕਰਿਆ ਕਰਨਗੇ, ਕਰਨੇ ਨੇ ਆਉਣ ਵਾਲੇ ਸਮੇਂ 'ਚ। ਇਹਨਾਂ ਨੇ ਮਾਂ ਨੂੰ ਪੁੱਛਿਆ ਕਰਨਾ, ਮਾਂ ਜਿਹਨੂੰ ਚਰਖੜੀ ਤੇ ਚਾੜ੍ਹਿਆ ਉਹ ਕੌਣ ਸੀ? ਜਿਹਦੇ ਬੰਦ-ਬੰਦ ਕੱਟੇ ਉਹ ਕੌਣ ਸੀ? ਜਿਹਨੂੰ ਉਬਲਦੀ ਦੇਗ 'ਚ ਉਬਾਲਿਆ ਉਹ ਕੌਣ ਸੀ? ਤੇ ਮੈਂ ਤੁਹਾਨੂੰ ਆਖਣਾ, ਤੁਹਾਡੇ ਕੋਲ ਜਵਾਬ ਨਹੀਂ ਹੋਇਆ ਕਰਨਾ, ਕਿਉਂਕਿ ਸਾਨੂੰ ਪਤਾ ਹੀ ਨਹੀਂ, ਸਾਨੂੰ ਸਾਡਾ ਇਤਿਹਾਸ ਹੀ ਨਹੀਂ ਪਤਾ। ਅਸੀਂ ਤੇ ਆਪਣੇ ਹੀਰੋ ਕਿਸੇ ਹੋਰ ਨੂੰ ਮੰਨੀ ਫਿਰੀਦੇ ਹਾਂ। ਜੇ ਇੱਥੇ ਪੁੱਛ ਲਈਏ ਨਾ ਵੀ ਧਰਮਿੰਦਰ ਦੇ ਸਹੁਰੇ ਕਿੱਥੇ ਨੇ, ਸਾਰਿਆਂ ਨੂੰ ਪਤਾ, ਪਰ ਜਨਰਲ ਜ਼ੋਰਾਵਰ ਸਿੰਘ ਕੌਣ ਆ, ਇਹਦਾ ਕਿਸੇ ਨੂੰ ਨਹੀਂ ਪਤਾ। ਜਨਰਲ ਜ਼ੋਰਾਵਰ ਸਿੰਘ, ਉਹਦੀ ਤਿੱਬਤ 'ਚ ਪੂਜਾ ਹੁੰਦੀ ਹੈ। ਸਾਡੇ ਪੰਜਾਬੀ ਖਾਲਸੇ ਯੋਧੇ ਦੀ ਤਿੱਬਤ ਦੇ ਵਿੱਚ ਪੂਜਾ ਹੁੰਦੀ ਹੈ ਅੱਜ ਵੀ। ਜਦੋਂ ਸ਼ਹੀਦ ਹੋਇਆ ਨਾ, ਤੇ ਤਿੱਬਤ ਦੇ ਲੋਕਾਂ ਨੇ ਉਹਦਾ ਮਾਸ ਵੇਚਿਆ ਜੀ, ਮਾਸ।
ਤੇ ਮਾਸ ਵੇਚਿਆ 24,000 ਰੁਪਏ ਕਿਲੋ। ਆਪਣੇ ਬੱਚਿਆਂ ਦੀ ਬਾਂਹ ਨਾਲ ਬੰਨ੍ਹਿਆ ਉਹਨਾਂ ਨੇ। ਤੇ ਅੱਜ ਵੀ ਉਹਦੀ ਸਮਾਧ ਤੇ ਆਪਣੇ ਪੁੱਤਰ ਨੂੰ ਲੈ, ਧੀ ਨੂੰ ਲੈ ਕੇ ਮੱਥਾ ਟਿਕਾ ਕੇ ਲਿਆਉਂਦੇ ਨੇ ਵੀ ਇਸ ਕਬਰ ਦੇ ਵਿੱਚ ਸ਼ੇਰ ਸੁੱਤਾ ਹੋਇਆ, ਸ਼ੇਰ। ਉਹਦਾ ਨਾਂ ਹੈ ਜਨਰਲ ਜ਼ੋਰਾਵਰ ਸਿੰਘ। ਕਦੇ ਗੂਗਲ ਤੇ ਸਰਚ ਕਰਕੇ ਵੇਖ ਲਓ, 1 ਮਿੰਟ ਲੱਗਦੀ ਹੈ। ਬੱਚੇ ਗੂਗਲ ਦੇ ਉੱਤੇ ਸਰਚ ਕਰਦੇ ਨੇ ਤਾਂ ਤੁਹਾਨੂੰ ਸਵਾਲ ਪੁੱਛਿਆ ਕਰਨਗੇ, ਤੁਹਾਡੇ ਕੋਲ ਜਵਾਬ ਨਹੀਂ ਜੇ ਹੋਇਆ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।